ਅੱਜ ਹੋਲੀ ਦੇ ਤਿਉਹਾਰ ਦੇ ਮੌਕੇ ਦੇਸ਼ ਭਰ ਦੇ ਵਿੱਚ ਹੋਲੀ ਦੇ ਤਿਉਹਾਰ ਦੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ ਅਤੇ ਇਸੇ ਤਰ੍ਹਾਂ ਹਲਕਾ ਵਿਧਾਇਕ ਦੇਵ ਮਾਨ ਦੇ ਵੱਲੋਂ ਵੀ ਹਲਕਾ ਨਾਭਾ ਦੇ ਵਿੱਚ ਨੱਚ ਟੱਪ ਕੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ ਅਤੇ ਉਹਨਾਂ ਦੇ ਵੱਲੋਂ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਇੱਕ ਦੂਜੇ ਦੇ ਰੰਗ ਲਗਾ ਕੇ ਹੋਲੀ ਦੇ ਤਿਉਹਾਰ ਦਾ ਆਨੰਦ ਮਾਣਿਆ ਗਿਆ। ਜ਼ਿਕਰਯੋਗ ਹੈ ਕਿ ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਹਲਕਾ ਵਿਧਾਇਕ ਦੇਵ ਮਾਨ ਦੇ ਧਰਮ ਪਤਨੀ ਵੀ ਮੌਜੂਦ ਰਹੇ ਅਤੇ ਉਹਨਾਂ ਦੇ ਵੱਲੋਂ ਵੀ ਦੇਸ਼ ਵਾਸੀਆਂ ਨੂੰ ਹੋਲੀ ਦੇ ਤਿਉਹਾਰ ਦੀਆਂ ਲੱਖ ਲੱਖ ਵਧਾਈਆਂ ਦਿੱਤੀਆਂ ਗਈਆਂ।
ਜੀ, ਇਹ ਅ, ਤਕਰੀਬਨ ਅ, ਪਹਿਲੀ ਹੋਲੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਔਰ ਸਾਰੇ ਨਾਭਾ ਨਿਵਾਸੀਆਂ ਦੇ ਨਾਲ ਹੋਲੀ ਸੈਲੀਬ੍ਰੇਟ ਕਰ ਰਹੇ ਹਾਂ ਜੀ। ਸਭ ਨੂੰ ਰੰਗ ਲਾ ਰਹੇ ਹਾਂ, ਮੁਬਾਰਕਬਾਦ, ਮੂੰਹ ਮਿੱਠਾ ਕਰਾ ਰਹੇ ਹਾਂ। ਪਰਮਾਤਮਾ ਜਿਵੇਂ ਜ਼ਿੰ- ਜ਼ਿੰਦਗੀ ਦੇ ਵਿੱਚ ਅਲੱਗ-ਅਲੱਗ ਰੰਗ ਹੁੰਦੇ ਆ ਜ਼ਿੰਦਗੀ ਦੇ, ਉਸੇ ਤਰੀਕੇ ਨਾਲ ਰੰਗ ਵੀ ਅਲੱਗ-ਅਲੱਗ ਹੁੰਦੇ ਆ ਤੇ ਉਸੇ ਤਰੀਕੇ ਨਾਲ ਸਾਡੀ ਜ਼ਿੰਦਗੀ ਜਿਹੜੀ ਆ ਖੂਬਸੂਰਤ ਰਹੇ, ਚੜ੍ਹਦੀ ਕਲਾ 'ਚ ਰਹਿਣ ਸਾਰੇ ਔਰ ਪਰਮਾਤਮਾ ਸਭ ਤੇ ਕਿਰਪਾ ਰੱਖੇ, ਸਾਰਿਆਂ ਦੇ ਪਰਿਵਾਰ ਨੂੰ ਸੁਖੀ ਰੱਖੇ, ਸਭ ਦੇ ਬੱਚਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਬਜ਼ੁਰਗਾਂ ਨੂੰ, ਮਾਤਾ ਪਿਤਾ ਨੂੰ, ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਪਰਮਾਤਮਾ। ਮੇਰੇ ਵੱਲੋਂ ਨਾਭਾ ਨਿਵਾਸੀਆਂ ਨੂੰ, ਪੂਰੇ ਪੰਜਾਬੀ ਨੂੰ, ਦੁਨੀਆ ਭਰ 'ਚ ਵਸਦੇ ਭਾਰਤੀਆਂ ਨੂੰ ਹੋਲੀ ਦੀਆਂ ਬਹੁਤ-ਬਹੁਤ ਮੁਬਾਰਕਾਂ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਅ, ਧਰਮ ਦੇ ਨਾਂ ਤੇ ਅ, ਵਿਪਤਾ ਫੈਲਾ ਰਹੇ ਨੇ? ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਦੇ ਤਿਉਹਾਰ?
ਦੇਖੋ, ਧਰਮ ਤਾਂ ਸਭ ਨੂੰ ਜੋੜਦਾ ਹੀ ਹੈ ਜੀ। ਅੱਜ ਹੋਲੀ ਹੈ, ਹੋਲੀ 'ਚ ਕੋਈ ਨਹੀਂ ਦੇਖਦਾ ਕਿ ਕੌਣ ਕੀ ਹੈ ਜੀ, ਬਸ ਇੱਕ ਇਨਸਾਨੀਅਤ ਹੈ, ਇੱਕ ਪਿਆਰ ਹੈ, ਕਿਉਂਕਿ ਪਿਆਰ ਦਾ ਸੁਨੇਹਾ ਦਿੰਦਾ ਹੋਲੀ ਦਾ ਤਿਉਹਾਰ ਜਿਹੜਾ। ਸਾਰੇ ਰਲ ਮਿਲ ਕੇ ਇਕੱਠੇ ਸੈਲੀਬ੍ਰੇਟ ਕਰ ਰਹੇ ਆ, ਇੱਕ ਦੂਸਰੇ ਨੂੰ ਰੰਗ ਲਾ ਰਹੇ ਆ, ਆਪਣੀ ਖੁਸ਼ੀ ਜ਼ਾਹਰ ਕਰ ਰਹੇ ਆ, ਮਿੱਠੇ ਮਿੱਠੇ ਪਕਵਾਨ ਖਵਾ ਰਹੇ ਆ ਔਰ ਕੋਈ ਭੇਦਭਾਵ ਨਹੀਂ ਜੀ। ਇਹੀ ਵਿਲੱਖਣਤਾ ਸਾਡੇ ਤਿਉਹਾਰਾਂ ਦੀ। ਭਾਰਤੀ ਤਿਉਹਾਰ ਜਿੰਨੇ ਨੇ ਸਾਡੇ ਸਾਰੇ, ਉਹਨਾਂ ਦੀ ਇਹੀ ਵਿਲੱਖਣਤਾ, ਚਾਹੇ ਹੋਲੀ ਆ, ਚਾਹੇ ਦੀਵਾਲੀ ਆ, ਚਾਹੇ ਲੋਹੜੀ ਆ, ਜਿੰਨੇ ਵੀ ਸਾਰੇ ਤਿਉਹਾਰ ਨੇ ਉਹਨਾਂ ਦੀ ਵਿਲੱਖਣਤਾ ਇਹ ਹੈ ਕਿ ਜੋੜਨ ਵਾਲੇ ਨੇ, ਤੋੜਨ ਵਾਲੇ ਨਹੀਂ ਹੈਗੇ। ਸੋ ਆਪਾਂ ਸਾਰੇ ਜੁੜ ਕੇ ਰਹੀਏ।
Ha- happy Holi. First time I come India. I feel happy <laughs> with everybody.
Celebrate
Yeah, I very happy.
Okay.
<laughs> My God, first time.
ਅੱਜ ਅਸੀਂ ਸਾਰੇ ਇੱਥੇ ਨਾਭਾ ਦੇਵੀ ਵਾਲਾ ਚੌਂਕ 'ਚ ਹੋਲੀ ਦਾ ਤਿਉਹਾਰ ਮਨਾਉਣ ਲਈ ਐਮਐਲਏ ਦੇਵ ਮਾਨ ਜੀ ਨਾਲ ਆਏ ਆ। ਦੇਵ ਮਾਨ ਜੀ ਨੇ ਆਪਣੇ ਸਾਰੇ ਵਰਕਰਾਂ ਨੂੰ ਕੱਲ ਮੈਸੇਜ ਲਗਾਏ ਸੀ ਵੀ ਸਵੇਰੇ ਉਰੇ ਪਹੁੰਚਣਾ ਹੈ। ਫੁੱਲਾਂ ਦੀ ਹੋਲੀ ਖੇਡੀ ਗਈ ਹੈ, ਰੰਗਾਂ ਦੀ ਹੋਲੀ ਖੇਡੀ ਗਈ ਹੈ। ਅਸੀਂ ਪਰਮਾਤਮਾ ਅੱਗੇ ਹੀ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਪਰਮਾਤਮਾ ਅੱਗੇ ਵੀ ਸਾਰਿਆਂ ਦੇ ਘਰੇ ਖੁਸ਼ੀਆਂ ਆਉਣ, ਹੋਲੀ ਦਾ ਤਿਉਹਾਰ ਸਾਰੇ ਆਪਾਂ ਅੱਗੇ ਨੂੰ ਵੀ ਰਲ ਕੇ ਮਨਾਈਏ।
ਤਾਂ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਹੋਲੀ ਦੀ ਲੱਖ ਲੱਖ ਮੁਬਾਰਕਬਾਦ ਦਿੰਦਾ। ਵੱਡੀ ਗੱਲ ਮੈਨੂੰ ਅੱਜ ਇੱਕ ਦੇਖਣ ਨੂੰ ਅ, ਮਿਲੀ ਹੈ ਕਿ ਆਮ ਤੌਰ ਤੇ ਅਸੀਂ ਮੰਤਰੀਆਂ ਦੇ ਘਰਾਂ 'ਚ ਜਾ ਕੇ ਹੋਲੀ ਮਨਾਉਂਦੇ ਸੀਗੇ, ਪਰ ਅੱਜ ਮੈਂ ਇੱਥੇ ਪਹਿਲੀ ਵਾਰ ਦੇਖਿਆ ਕਿ ਹਲਕੇ ਦੇ ਐਮਐਲਏ ਗੁਰਦੇਵ ਸਿੰਘ ਜੀ ਦੇਵ ਮਾਨ ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਔਰ ਮੰਦਰਾਂ ਦੇ ਵਿੱਚ ਜਾ ਕੇ ਆਮ ਲੋਕਾਂ ਦੇ ਨਾਲ ਹੋਲੀ ਦਾ ਪਵਿੱਤਰ ਤਿਉਹਾਰ ਮਨਾ ਰਹੇ ਨੇ। ਇਹ ਬੜੀ ਖੁਸ਼ੀ ਦੀ ਲਹਿਰ ਅੱਜ ਲੋਕਾਂ 'ਚ, ਭਾਵੇਂ ਕੋਈ ਹਿੰਦੂ ਆ, ਭਾਵੇਂ ਕੋਈ ਸਿੱਖ ਆ, ਭਾਵੇਂ ਕੋਈ ਮੁਸਲਮਾਨ ਆ, ਔਰ ਸਭ ਨੂੰ ਪਿਆਰ ਦਿਖਾਇਆ। ਮੈਂ ਇੱਕੋ ਚੀਜ਼ ਕਹਿਣੀ ਚਾਹੁੰਦਾ ਕਿ ਦੇਸ਼ ਵਾਸੀਓ, ਪੰਜਾਬ ਦਾ ਜਿਹੜਾ ਮਾਹੌਲ ਆ ਮਸਾਂ ਠੀਕ ਹੋਇਆ, ਆਪਾਂ ਨੇ ਪੰਜਾਬ ਨੂੰ ਸੋਨੇ ਦਾ ਬਣਾ ਕੇ ਛੱਡਣਾ। ਜਿਹੜੀ ਪਾਰਟੀ ਇੱਕ ਇੰਨਾ ਪੰਜਾਬ ਬਾਰੇ ਸੋਚਦੀ ਆ, ਇੱਕ ਰੰਗਤ ਲਿਆਈ ਆ। ਔਰ ਮੈਂ ਵੱਖਰੇ ਚੀਜ਼ ਦੇ ਅ, ਹੋਲੀ ਖੇਡਿਆ, ਮੈਂ ਲੋਕਾਂ ਨੇ ਰੰਗਾਂ ਨਾਲ ਖੇਡਿਆ, ਮੈਂ ਦੇਵ ਮਾਨ ਜੀ ਨਾਲ, ਐਮਐਲਏ ਸਾਹਿਬ ਨਾਲ ਤੇ ਉਹਨਾਂ ਦੀ ਧਰਮ ਪਤਨੀ ਦੇ ਨਾਲ ਮੈਂ ਤਾਂ।
ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਵਿਸ਼ੇਸ਼ ਰਿਪੋਰਟ।